Hoshiarpur ਤੋਂ Ravidassia Samaj ਦਾ ਨਾਮ ਰੋਸ਼ਨ ਕਰਨ ਵਾਲੇ ਅਵਤਾਰ ਭੂਟੋ ਚੈਂਪੀਅਨ ਦਾ ਅੱਜ ਸਿਟੀ ਥਾਣੇ ਵੱਲੋਂ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਜਨ ਪੰਜਾਬੀ ਨਿਊਜ਼ ਦੀਆਂ ਲਾਈਵ ਤਸਵੀਰਾਂ।
ਜਿਹੜੇ ਕਿ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆਏ ਨੇ। ਪਹਿਲਾਂ ਬਾਡੀ ਬਿਲਡਿੰਗ ਦੇ ਵਿੱਚ ਇਹਨਾਂ ਨੇ ਏਸ਼ੀਅਨ ਚੈਂਪੀਅਨਸ਼ਿਪ ਜਿੱਤੀ ਹੈ, ਉਹ ਤੋਂ ਬਾਅਦ ਇਹਨਾਂ ਨੇ ਵਰਲਡ ਚੈਂਪੀਅਨਸ਼ਿਪ ਜਿੱਤੀ ਆ। ਅੱਜ ਅਸੀਂ ਥਾਣਾ ਸਿਟੀ Hoshiarpur ਵਿਖੇ ਇਹਨਾਂ ਦਾ ਸਨਮਾਨ ਕਰਦੇ ਹੋਏ ਫਖਰ ਮਹਿਸੂਸ ਕਰ ਰਹੇ ਹਾਂ ਔਰ ਪ੍ਰਮਾਤਮਾ ਕਰੇ ਇੱਦਾਂ ਹੀ ਅੱਗੇ ਤੋਂ ਅੱਗੇ ਮੈਡਲ ਹੋਰ ਜਿੱਤ ਕੇ ਲਿਆਉਣ, ਸਾਡੇ ਸ਼ਹਿਰ ਦਾ ਅਤੇ ਸਾਡੇ ਪੰਜਾਬ ਦਾ ਨਾਮ ਉੱਚਾ ਕਰਨ। Thank you.
Sir, ਅੱਜ ਸਿਟੀ ਥਾਣੇ ਵੱਲੋਂ ਤੁਹਾਡਾ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ ਸਰ?
ਆਪਣੇ
ਭਾਈ ਓਪਨ ਕਰ ਲਓ।
SHO ਘੰਟਾ ਘਰ ਸਿਟੀ ਵਾਲੇ ਗੁਰਸਾਹਿਬ ਸਿੰਘ ਨੇ ਸਾਨੂੰ ਬੁਲਾਇਆ ਸੀਗਾ ਤੇ ਉਹਨੇ ਸੱਦ ਕੇ ਮੇਰਾ ਬਾਹਰੋਂ ਮੈਂ ਕੰਪੀਟੀਸ਼ਨ ਜਿੱਤ ਕੇ ਆਇਆ ਸੀ। ਉਹਨੇ ਮੇਰਾ ਮਾਨ ਸਨਮਾਨ ਕਰਨ ਵਾਸਤੇ ਮੈਨੂੰ ਇੱਥੇ ਸੱਦਿਆ ਸੀ। ਉਹਨੇ ਮੇਰਾ ਮਾਨ ਸਨਮਾਨ ਕੀਤਾ, ਉਹਨੇ ਬਹੁਤ ਇੱਜ਼ਤ ਦਿੱਤੀ ਆ। ਧੰਨਵਾਦ, ਧੰਨਵਾਦ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਕਾਫੀ ਸਮਾਜ ਸੇਵੀ ਦੀ ਸੰਸਥਾ ਵੱਲੋਂ ਵੀ ਤੁਹਾਡਾ ਮਾਨ ਸਨਮਾਨ ਕੀਤਾ ਜਾ ਰਿਹਾ, ਜਿੱਥੇ ਪੁਲਿਸ ਪ੍ਰਸ਼ਾਸਨ ਦਾ ਕੀਤਾ ਜਾ ਰਿਹਾ, ਪਰ ਜਿਹੜੇ ਲੋਕਲ ਜਿਹੜੇ ਇੱਥੇ ਵਿਧਾਇਕ ਹਾਲ ਤੱਕ ਕੀ ਤੁਹਾਡਾ ਸਨਮਾਨਿਤ ਕੀਤਾ ਹੈ?
ਨਹੀਂ, ਨਾ ਲੋਕਲ, ਨਾ ਮੰਤਰੀ ਨੇ ਸਾਨੂੰ ਬੁਲਾਇਆ ਰਵਜੋਤ ਨੇ, ਤੇ ਨਾ ਸਾਨੂੰ ਜਿੰਪਾ ਸਾਹਿਬ ਨੂੰ ਹਾਲੇ ਤੱਕ ਬੁਲਾਇਆ। ਕਹਿੰਦੇ ਅਸੀਂ ਬੁਲਾਵਾਂਗੇ, ਹਾਲੇ ਤੱਕ ਬੁਲਾਇਆ ਨਹੀਂ ਹੈਗਾ। ਕਹਿੰਦੇ ਆ, ਦੇਖੋ ਕਦੋਂ ਬੁਲਾਉਣਗੇ, ਫਿਰ ਦੇਖਦੇ ਆ।
ਤੇ ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਤੁਸੀਂ ਜਿੱਤ ਕੇ ਆਏ ਬਾਹਰੋਂ?
ਮੈਂ ਇੱਥੇ ਜੀ 4 ਤਰੀਕ ਦਾ ਆਇਆ, 28 ਇੱਕ ਮਹੀਨੇ ਤੋਂ ਉੱਪਰ, ਇੱਕ ਮਹੀਨਾ 2 ਦਿਨ ਹੋ ਗਏ ਆ। 28 ਨੂੰ ਆਇਆ ਸੀਗਾ ਮੈਂ, 28 ਨੂੰ ਮੈਂ ਗਿਆ ਸੀਗਾ ਤੇ 4 ਨੂੰ ਮੈਂ ਵਾਪਸ ਆਇਆ ਸੀ। ਤੇ ਆਏ ਤਾਂ ਮੈਨੂੰ ਕਹਿੰਦੇ ਵੀ ਚਲੋ, ਬਾਕੀ ਮੈਨੂੰ ਸਾਬਕਾ ਮੰਤਰੀ ਜਿੰਪਾ ਸਾਹਿਬ ਨਹੀਂ, ਇਹ ਆਪਣੇ ਸਾਂਪਲਾ ਜੀ, ਤਿਕਸਨ ਸੂਦ, ਸਾਨੂੰ ਡਾਕਟਰ ਰਾਜ ਜੀ ਨੇ ਸਾਨੂੰ ਬੁਲਾਇਆ, ਮੰਤਰੀ MP ਸਾਹਿਬ ਨੇ, ਉਹਨੇ ਧੰਨਵਾਦ। SHO ਸਾਹਿਬ ਸਿਟੀ ਵਾਲਿਆਂ ਨੇ ਸਾਨੂੰ ਬੁਲਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਸਾਰਿਆਂ ਨੇ ਬੁਲਾਇਆ। ਹਾਲੇ ਸਾਨੂੰ ਲੋਕਲ ਮੰਤਰੀ ਤੇ ਨਾ ਲੋਕਲ MLA ਸਾਨੂੰ ਕਿਸੇ ਨੇ ਨਹੀਂ ਬੁਲਾਇਆ ਹਾਲੇ।
ਠੀਕ ਹੈ ਸਰ।
World championship.
ਹਾਂਜੀ।
ਲਓ ਜੀ।